ਪੈਸਿਆਂ ਦਾ ਲਾਲਚ ਚੰਗੇ ਚੰਗਿਆਂ ਨੂੰ ਬਰਬਾਦ ਕਰ ਦਿੰਦਾ ਹੈ ਤੇ ਖਾਸ ਕਰ ਜਦੋਂ ਇਹ ਫ੍ਰੀ ਦਾ ਮਾਲ ਹੋਵੇ ਤਾਂ ਬੜੇ ਬੜਿਆਂ ਦਾ ਦਿਮਾਗ ਖਰਾਬ ਹੋ ਜਾਂਦਾ ਹੈ। ਇਹੋ ਜਿਹੀ ਘਟਨਾ ਸਾਹਮਣੇ ਆਈ ਹੈ ਕਿ ਕਿਵੇਂ ਇੱਕ ਪਤੀ ਜਦੋਂ ਬਿਮਾਰ ਹੋ ਜਾਂਦਾ ਹੈ ਤਾਂ ਉਸ ਦੀ ਪਤਨੀ ਵੱਲੋਂ ਸੋਸ਼ਲ ਮੀਡੀਆ ਤੇ ਆਪਣੇ ਬੱਚਿਆਂ ਨਾਲ ਇੱਕ ਵੀਡੀਓ ਪਾਈ ਜਾਂਦੀ ਹੈ, ਜਿਸ ਤੋਂ ਬਾਅਦ ਪੰਜਾਬੀ ਖੁੱਲ੍ਹੇ ਦਿਲ ਨਾਲ ਦਾਨ ਕਰਦੇ ਨੇ ਉਸ ਦੇ ਪਤੀ ਦੇ ਇਲਾਜ ਲਈ। ਪਰ ਜਦੋਂ ਉਸ ਦੇ ਅਕਾਊਂਟ ਵਿੱਚ ਲੱਖਾਂ ਰੁਪਏ ਇਕੱਠੇ ਹੋ ਜਾਂਦੇ ਹਨ ਤਾਂ ਪਤਨੀ ਦੀ ਨੀਅਤ ਵਿਗੜ ਜਾਂਦੀ ਹੈ ਤੇ ਉਹ ਕੀ ਕਰਦੀ ਹੈ? ਉਹ ਆਪਣੇ ਪਤੀ ਦਾ ਕਤਲ ਕਰ ਦਿੰਦੀ ਹੈ ਪੈਸਿਆਂ ਲਈ। ਇਹੋ ਜਿਹੀ ਘਿਨਾਉਣੀ ਹਰਕਤ ਜਦੋਂ ਸਾਹਮਣੇ ਆਉਂਦੀ ਹੈ ਤਾਂ ਸੋਚਣ ਲਈ ਮਜਬੂਰ ਕਰਦੀ ਹੈ ਕਿ ਅੱਜ ਦਾ ਇਨਸਾਨ ਪੈਸਿਆਂ ਲਈ ਕੀ ਕੁਝ ਕਰ ਗੁਜ਼ਰਦਾ ਹੈ ਤੇ ਰਿਸ਼ਤੇ ਉਸ ਲਈ ਸਿਰਫ ਇੱਕ ਬੋਝ ਬਣ ਕੇ ਰਹਿ ਗਏ ਨੇ।
ਘਰ ਦੇ ਵਿੱਚ ਪੈਸਾ ਧੇਲਾ ਤੇ ਸਮਾਨ ਪਤੀ ਪਤਨੀ ਨੂੰ ਲਿਆ ਕੇ ਫੜਾ ਦਿੰਦੇ ਨੇ, ਪਰ ਇਹ ਪਤਨੀ ਆਪਣੇ ਉਸ ਪਤੀ ਦੇ ਪੈਸੇ ਪਿੱਛੇ ਇੰਨੀ ਲਾਲਚੀ ਹੋ ਗਈ ਕਿ ਅੱਜ ਉਸਨੇ ਆਪਣੇ ਹੀ ਪਤੀ ਨੂੰ ਬੇਰਹਿਮੀ ਦੇ ਨਾਲ ਤੇਜ਼ਧਾਰ ਹਥਿਆਰ ਦੇ ਨਾਲ ਮਾਰ ਮੁਕਾਇਆ। ਪਿੰਡ ਭਾਗੀਵਾਂਦਰ ਦੀ ਇਹ ਸਾਰੀ ਘਟਨਾ ਹੈ, ਜਿੱਥੇ ਪੈਸਿਆਂ ਦੇ ਪਿੱਛੇ ਅੰਨੀ ਹੋਈ ਇਸ ਔਰਤ ਦੇ ਵੱਲੋਂ ਆਪਣੇ ਪਤੀ ਨੂੰ ਮਾਰ ਮੁਕਾਇਆ ਗਿਆ ਅਤੇ ਸਾਰੇ ਸਬੂਤਾਂ ਨੂੰ ਮਿਟਾਉਣ ਦੀ ਖਾਤਰ ਉਸ ਦੀ ਦੇਹ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ। 6 ਦਿਨ ਪਹਿਲਾਂ ਸ਼ੱਕੀ ਹਾਲਾਤਾਂ ਦੇ ਵਿੱਚ ਗੁਰਸੇਵਕ ਸਿੰਘ ਨਾਮ ਦਾ ਇੱਕ ਬੰਦਾ ਲਾਪਤਾ ਹੋ ਜਾਂਦਾ ਹੈ, ਜਿਸ ਦੀ ਮ੍ਰਿਤਕ ਦੇਹ ਪਿੰਡ ਜੱਸੀ ਭੋਵਾਲੀ ਦੀ ਨਹਿਰ ਦੇ ਵਿੱਚੋਂ ਬਰਾਮਦ ਹੁੰਦੀ ਹੈ। ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਉਸ ਵਕਤ ਹੀ ਗੁਰਸੇਵਕ ਸਿੰਘ ਨੂੰ ਕਿਸੇ ਤਰ੍ਹਾਂ ਦੇ ਨਾਲ ਖਤਮ ਕਰਨ ਦੇ ਸ਼ੱਕ ਨੂੰ ਜ਼ਾਹਿਰ ਕੀਤਾ ਸੀ। ਪੁਲਿਸ ਦੇ ਕੋਲ ਪੂਰਾ ਮਾਮਲਾ ਪਹੁੰਚਾਇਆ ਗਿਆ ਤੇ ਫਿਰ ਇਸ ਦੇ ਵਿੱਚ ਇੱਕ ਇੱਕ ਕਰਕੇ ਕਈ ਖੁਲਾਸੇ ਹੋਏ ਨੇ। ਥਾਣਾ ਤਲਵੰਡੀ ਸਾਬੋ ਦੇ ਮੁਖੀ ਦੇ ਵੱਲੋਂ ਦੱਸਿਆ ਗਿਆ ਕਿ ਡੂੰਘਾਈ ਦੇ ਨਾਲ ਜਾਂਚ ਪੜਤਾਲ ਕਰਨ ਤੋਂ ਬਾਅਦ ਇਹ ਸਭ ਕੁਝ ਸਾਹਮਣੇ ਆਇਆ। ਦਰਅਸਲ ਕੁਝ ਸਮਾਂ ਪਹਿਲਾਂ ਗੁਰਸੇਵਕ ਸਿੰਘ ਦਾ ਐਕਸੀਡੈਂਟ ਹੋ ਗਿਆ ਸੀ। ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਗੁਹਾਰ ਲਗਾਈ ਜਾ ਰਹੀ ਸੀ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਅਤੇ ਪੈਸੇ ਜਿਹੜੇ ਮੰਗੇ ਜਾ ਰਹੀ ਸੀ ਲੋਕਾਂ ਦੇ ਕੋਲੋਂ, ਉਹ ਪਤਨੀ ਮਨਪ੍ਰੀਤ ਕੌਰ ਦੇ ਬੈਂਕ ਖਾਤੇ ਦੇ ਵਿੱਚ ਆਣੇ ਸੀ। ਬੈਂਕ ਖਾਤਾ ਉਸ ਦਾ ਦਿੱਤਾ ਗਿਆ ਸੀ। ਲੋਕਾਂ ਦੇ ਵੱਲੋਂ ਗੁਰਸੇਵਕ ਦੀ ਮਦਦ ਦੇ ਲਈ ਲੱਖਾਂ ਰੁਪਏ ਭੇਜ ਦਿੱਤੇ ਗਏ, ਜੋ ਕਿ ਸਾਰੇ ਹੀ ਪੈਸੇ ਉਸ ਦੀ ਪਤਨੀ ਦੇ ਖਾਤੇ ਦੇ ਵਿੱਚ ਆਏ। ਇਹਨਾਂ ਪੈਸਿਆਂ ਦੇ ਚਲਦੇ ਹੀ ਉਸ ਦੀ ਨੀਅਤ ਵਿਗੜ ਗਈ। ਮਨਪ੍ਰੀਤ ਕੌਰ ਇਹ ਪੈਸੇ ਆਪਣੇ ਪੇਕੇ ਪਰਿਵਾਰ ਨੂੰ ਦੇ ਰਹੀ ਸੀ, ਜਿਸ ਦਾ ਮ੍ਰਿਤਕ ਗੁਰਸੇਵਕ ਸਿੰਘ ਵਿਰੋਧ ਕਰਦਾ ਹੁੰਦਾ ਸੀ। ਉਹਨਾਂ ਦੱਸਿਆ ਕਿ ਗੁਰਸੇਵਕ ਸਿੰਘ 8 ਜੁਲਾਈ ਨੂੰ ਘਰ ਤੋਂ ਗਿਆ, ਪਰ ਉਹ ਵਾਪਸ ਨਹੀਂ ਆਇਆ। ਤਾਂ ਹੁਣ ਮ੍ਰਿਤਕ ਗੁਰਸੇਵਕ ਸਿੰਘ ਦਾ ਸਾਲਾ ਅਮਨਾ, ਅਮਨੇ ਦਾ ਸਾਲਾ ਅੱਗੇ ਸੁਖਪ੍ਰੀਤ ਸਿੰਘ ਅਤੇ ਸੁਖਪ੍ਰੀਤ ਸਿੰਘ ਦਾ ਇੱਕ ਦੋਸਤ ਮੰਨੂ ਸਿੰਘ ਮੋਟਰਸਾਈਕਲ ਤੇ ਗੁਰਸੇਵਕ ਸਿੰਘ ਨੂੰ ਪਿੰਡ ਕੱਲੋ ਦੀ ਨਹਿਰ ਤੇ ਲੈ ਗਏ, ਜਿੱਥੇ ਇਹਨਾਂ ਦੇ ਵੱਲੋਂ ਗੁਰਸੇਵਕ ਸਿੰਘ ਨੂੰ ਪਹਿਲਾਂ ਤੇਜ਼ਧਾਰ ਹਥਿਆਰਾਂ ਦੇ ਨਾਲ ਮਾਰਿਆ ਗਿਆ ਅਤੇ ਫਿਰ ਇਸ ਤੋਂ ਬਾਅਦ ਸਬੂਤ ਮਿਟਾਉਣ ਦੀ ਖਾਤਰ ਦੇਹ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ। ਇਸ ਦੇ ਵਿੱਚ ਪਤਨੀ ਮਨਪ੍ਰੀਤ ਕੌਰ ਵੀ ਮਿਲੀ ਹੋਈ ਸੀ।
ਇਹ ਨਾ ਸਾਡੇ ਪਿੰਡੋਂ ਮੁੰਡਾ ਸੀਗਾ, ਇਹਦਾ ਪਹਿਲਾਂ ਐਕਸੀਡੈਂਟ ਹੋ ਗਿਆ ਸੀਗਾ ਜੀ।
ਕੀ ਨਾਂ ਸੀ ਉਹਦਾ?
ਉਹਨਾਂ ਨੂੰ ਗੱਗੂ ਕਹਿ ਜਾਂਦੇ ਪਿੰਡ ਚੋਂ ਜੀ, ਪੱਕਾ ਨਾਂ ਉਹਦਾ ਨਾਮ ਗੁਰਸੇਵਕ ਸਿੰਘ ਸੀਗਾ ਜੀ।
ਹਾਂ, ਕੀ ਕੰਮ ਕਰਦਾ ਸੀ?
ਉਹ ਦਿਹਾੜੀ ਦੂੜੀ ਕਰਦਾ ਸੀਗਾ ਮੁੰਡਾ ਜੀ। ਐਕਸੀਡੈਂਟ ਹੋ ਗਿਆ ਸੀ ਉਹਦਾ, ਉਹਦਾ ਨਾਲ ਹੀ ਸੰਸਥਾ ਨੇ ਰਲ ਕੇ ਵਧੀਆ ਇਲਾਜ ਲੂਜ ਕਰਾਤਾ ਸੀਗਾ ਉਹਦਾ, ਸੈੱਟ ਹੋ ਗਿਆ ਸੀਗਾ ਜੀ।
ਤੇ ਹੁਣ ਆਹ 8 ਤਰੀਕ ਤੋਂ ਲੈ ਕੇ ਜੀ ਉਹ ਲਾਪਤਾ ਹੋ ਗਿਆ ਸੀਗਾ ਜੀ। ਸਾਨੂੰ ਐ ਜੀ ਮਤਲਬ ਵੀ ਲਾਪਤਾ ਹੋ ਗਿਆ, ਉਹਦੀ ਪੜਤਾਲ ਪੜਤੂਲ ਕਰਦਿਆਂ ਨੂੰ ਜੀ ਸਾਨੂੰ ਜੀ ਉਹਦੀ ਕੱਲ ਨੂੰ ਜੀ ਤੇ ਸਾਨੂੰ ਸ਼ੱਕ ਮੰਨ ਲਓ ਇਹਦੇ ਸਾਲਿਆਂ ਤੇ ਸੀਗਾ ਜੀ। ਤੇ ਇਹ ਸਾਲੇ ਨੂੰ ਜੀ ਅਸੀਂ ਮੰਨ ਲਾ ਪੁਲਿਸ ਕੋਲੇ ਗੱਲ ਕਰੀ ਜੀ, ਉਹਦੇ ਪੁਲਿਸ ਨੇ ਮੰਨ ਲਾ ਉਹਨੂੰ ਚੱਕ ਲਿਆਂਦਾ ਸੀਗਾ ਜੀ। ਤੇ ਪੁਲਿਸ ਨੇ ਵਧੀਆ ਸਾਡੀ ਗੱਲਬਾਤ ਸੁਣ ਕੇ, ਕੀ ਨਾਮ ਉਹਦਾ ਐਸਐਚਓ ਦਾ, ਯਾਦਵਿੰਦਰ ਸਿੰਘ ਜੀ, ਯਾਦਵਿੰਦਰ ਸਿੰਘ ਨੇ ਸਾਡੀ ਵਧੀਆ ਗੱਲ ਸੁਣੀ ਜੀ। ਉਹਨੇ ਮੰਨ ਲਾ ਸਾਨੂੰ ਕਲੀਅਰ ਵਧੀਆ ਸਾਨੂੰ ਉਹ ਦਵਾਇਆ ਜੀ।
ਮਤਲਬ ਕਤਲ ਕਰਿਆ ਸਾਲਿਆਂ ਨੇ?
ਹਾਂਜੀ।
ਕਤਲ ਕਰਿਆ ਹੁਣ?
ਹਾਂਜੀ।
ਤੇ ਕੀ ਉਹ ਕਿਉਂ ਕਰਿਆ ਫਿਰ?
ਇਹਦਾ ਨਹੀਂ ਪਤਾ ਜੀ, ਉਹਦਾ ਵੀ ਮੰਨ ਲਾ ਕਨਫਰਮ ਹੋ ਜੂ ਪੱਕਾ। ਸਾਨੂੰ ਮੈਂ ਐ ਹੋ ਗਿਆ ਵੀ ਮੰਨ ਲਾ ਉਹਨਾਂ ਨੇ ਕਰਿਆ ਜੀ।
ਕਰਿਆ ਜੀ, ਕਨਫਰਮ ਹੋ ਗਿਆ।
ਸਾਨੂੰ ਜਿਹੜਾ ਸਾਨੂੰ ਸ਼ੱਕ ਸੀਗਾ, ਸਾਡਾ ਯਕੀਨ ਚ ਬਦਲ ਗਿਆ ਜੀ।
ਅੱਛਾ, ਅੱਠ ਦਿਨ ਲਾਪਤਾ, ਲਾਸ਼ ਕਿੱਥੇ ਸੁੱਟੀ ਸੀ ਇਹਨਾਂ ਨੇ?
ਉਹ ਸਾਨੂੰ ਤਾਂ ਹਸਪਤਾਲ ਚੋਂ ਮਿਲੀ ਹੈ ਜੀ, ਕਾਰਵਾਈ ਚੱਲੀ ਜਾਂਦੀ ਹੈ, ਮਤਲਬ ਸਾਨੂੰ ਪੁਲਿਸ ਵਧੀਆ ਸਾਥ ਦੇ ਰਹੀ ਹੈ ਸਾਨੂੰ ਜੀ।
ਕੋਈ ਕੈਮਰੇ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ?
ਹਾਂਜੀ, ਆਈ ਸੀਗੀ ਜੀ।
ਅੱਛਾ, ਕਿੱਥੋਂ ਦੀ ਸੀ ਉਹ?
ਉਹ ਆਪਣੇ ਪਿੰਡ ਦੀ ਸੀਗੀ ਜੀ।
ਅੱਛਾ, ਉਹ ਨਾਲ ਲਈ ਅੱਛਾ।
ਉੱਥੋਂ ਲੈ ਕੇ ਗਏ ਸੀਗੇ ਜੀ। ਹਾਂਜੀ।
ਹੁਣ ਮੰਗ ਕੀ ਕਰਦੇ ਹੋ ਤੁਸੀਂ ਪੁਲਿਸ ਤੋਂ?
ਮੰਗ ਤਾਂ ਇਨਸਾਫ ਦੀ ਹੈ ਜੀ, ਸਾਨੂੰ ਪੁਲਿਸ ਵਧੀਆ ਦੇਈ ਜਾਂਦੀ ਹੈ, ਸਾਨੂੰ ਯਕੀਨ ਹੈ ਸਾਨੂੰ।
ਅੱਛਾ।
ਹਾਂਜੀ, ਕੋਈ ਸਾਨੂੰ ਬੜਾ ਹੀ ਨਹੀਂ ਗੌਰ ਕਰਨ ਦੀ ਲੋੜ ਨਹੀਂ।
ਮਰਨ ਵਾਲੇ ਦੇ ਕਿੰਨੇ?
ਇਹ ਦੋ ਗੁੱਡੀਆਂ ਜੀ।
ਅੱਛਾ।
ਹਾਂਜੀ।
ਉਹਨਾਂ ਨੇ ਮਤਲਬ ਅਰਦਾਸ ਕਰਕੇ ਮਤਲਬ ਲੋਕਾਂ ਦੇ ਸਾਹਮਣੇ ਉਹ ਸਮਾਜ ਸੇਵੀਆਂ ਕੋਲੋਂ ਮਦਦ ਮੰਗੀ?
ਹਾਂਜੀ, ਹਾਂਜੀ, ਮਦਦ ਮੰਗੀ ਸੀ, ਵਧੀਆ ਹੋ ਗਿਆ ਸੀ ਹੱਲ ਜੀ, ਘਰੇ ਆ ਗਿਆ ਸੀਗਾ ਜੀ ਉਹ।
ਅੱਛਾ।
ਹਾਂਜੀ।
ਤੇ ਕੱਲ ਧਰਨਾ ਵੀ ਲਾਇਆ ਸੀ?
ਨਹੀਂ, ਨਹੀਂ ਜੀ, ਕੋਈ ਧਰਨੇ ਦੀ ਲੋੜ ਹੀ ਨਹੀਂ ਪਈ ਸਾਨੂੰ ਜੀ। ਵਧੀਆ ਸਾਡੀ ਪੁਲਿਸ ਨੇ ਗੱਲਬਾਤ ਸੁਣੀ ਹੈ ਸਾਡੀ ਜੀ, ਕੋਈ ਐਵੇਂ ਕਹਿ ਦਈਏ ਆਪਾਂ ਜੀ, ਸਾਡੀ ਵਧੀਆ ਨੇੜੇ ਹੋ ਕੇ ਗੱਲ ਸੁਣੀ ਹੈ ਉਹਨਾਂ ਨੇ, ਸਾਨੂੰ ਕੋਈ ਲੋੜ ਹੀ ਨਹੀਂ ਪਈ ਜੀ ਕੋਈ। ਉਹ ਇੰਨੀ ਲੋੜ ਖਾਨਾ ਇਹ ਵੀ ਹੈ ਨਾ ਗੱਲ ਜੀ, ਜਿੱਦਾਂ ਧਰਨਾ ਦਾ ਫੇਰ ਹੁੰਦਾ ਜੀ, ਜਦੋਂ ਉਹਦਾ ਅੱਧੇ ਘੰਟੇ ਘੰਟੇ ਦਾ ਬੰਦਾ ਇੱਥੇ ਮਤਲਬ ਬੁਲਾ ਲਿਆ ਸੀ ਉਹਨਾਂ ਨੇ ਜੀ।
ਇਹ ਕਿਤੇ ਮਤਲਬ ਉਹਦੇ ਘਰਾਂ ਵਾਲੀ ਮਿਲੀ ਭੁਗਤ ਲੱਗਦੀ ਹੈ ਜੀ?
ਨਹੀਂ, ਇਹ ਹਜੇ ਤੱਕ ਆਪਾਂ ਇਹ ਗੱਲ ਨਹੀਂ ਕਹਿ ਸਕਦੇ ਕੁਛ ਵੀ।
ਪੁਲਿਸ ਵੈਰੀਫਾਈ ਕਰ,
ਪੁਲਿਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਹਾਂ।
ਮਸਲਾ ਸਾਨੂੰ ਸਾਡੇ ਮੈਂਬਰ ਸਾਹਿਬ ਸਾਰਾ ਕੁਝ ਦੱਸ ਚੁੱਕੇ ਆ ਜੀ, ਕੀ ਮਸਲਾ ਹੋਇਆ। ਉਸ ਮਸਲੇ ਵਿੱਚ ਇਹ ਹੈ ਵੀ ਪੁਲਿਸ ਨੇ ਪੂਰਾ ਸਾਥ ਦਿੱਤਾ ਸਾਡਾ ਤੇ ਨਾ ਅਸੀਂ ਕੋਈ ਧਰਨਾ ਲਾਇਆ ਇੱਥੇ, ਕੋਈ ਧਰਨੇ ਦੀ ਲੋੜ ਹੀ ਨਹੀਂ ਪਈ ਸਾਡੇ।
ਮਤਲਬ ਮਰਡਰ ਕੱਢ ਲਿਆ, ਕਤਲ ਕਰ
ਹਾਂ, ਆਹ ਅੱਗੇ ਵੈਰੀਫਾਈ ਚੱਲ ਰਿਹਾ, ਉਹ ਪੁਲਿਸ ਕਰ ਰਿਹਾ, ਉਹ ਕੱਢ ਲਿਆ ਬਸ। ਤੇ ਉਹ ਉਹਨਾਂ ਦੋ, ਉਹਦਾ ਸਾਲਾ ਇੱਕ ਕਸਟਡੀ ਦੇ ਵਿੱਚ ਆ, ਅੱਗੇ ਦੂਸਰਿਆਂ ਦੀ ਭਾਲ ਕਰ ਰਹੇ ਆ ਜੀ। ਹਾਂਜੀ।
ਤੇ ਇਹਦੇ ਘਰਾਂ ਵਾਲੀ ਦਾ ਵੀ ਵਿੱਚ ਇਨਵੋਲਵ?
ਨਹੀਂ, ਉਹਦਾ ਨਹੀਂ ਆਪਾਂ ਕਹਿ ਸਕਦੇ।
ਵੈਰੀਫਾਈ ਕਰ ਰਹੀ ਹੈ।
ਹਾਂ, ਉਹ ਨਹੀਂ ਆਪਾਂ ਕਹਿ ਸਕਦੇ, ਉਹ ਪੁਲਿਸ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ ਵੀ ਕਿਹਦਾ ਕਿਹਦਾ ਹੱਥ ਇਹਦੇ ਵਿੱਚ।
8/7/2025 ਨੂੰ ਇੱਕ ਭਾਗੀ ਬੰਦਰ ਪਿੰਡ ਹੈ, ਥਾਣਾ ਤਲਵੰਡੀ ਚ ਪੈਂਦਾ, ਇੱਥੋਂ ਇੱਕ ਵਿਅਕਤੀ ਜਿਹੜਾ ਗੁਰਸੇਵਕ ਸਿੰਘ ਉਰਫ ਗੱਗੂ ਜਿਹੜਾ ਘਰੋਂ ਚਲਾ ਗਿਆ ਸੀਗਾ ਤੇ ਜਿਹਦੀ ਗੁੰਮਸ਼ੁਦਗੀ ਦੀ ਜਿਹੜੀ ਸਾਨੂੰ ਇਤਲਾਹ ਜਿਹੜੀ ਥਾਣਾ ਤਲਵੰਡੀ ਇਹਦੇ ਘਰਦਿਆਂ ਨੇ ਦਿੱਤੀ ਸੀ। ਉਸ ਤੋਂ ਬਾਅਦ ਜਿਹੜਾ ਹੈ ਮਿਤੀ 13/7/25 ਨੂੰ ਸੰਗਤ ਥਾਣੇ ਦੇ ਵਿੱਚ ਬਰਾਮਦ ਹੋਈ ਸੀਗੀ, ਜਿਹੜੀ ਕਿ ਅਣਪਛਾਤੀ ਸੀ, ਜਿਹਨੂੰ 72 ਘੰਟੇ ਰੱਖ ਕੇ ਉਸ ਤੋਂ ਬਾਅਦ ਉਹਦੇ ਸੰਬੰਧੀ ਇਤਲਾਹ ਕਰਨ ਤੇ ਉਹਦੇ ਵਾਰਸਾਂ ਨੇ ਉਹਨੂੰ ਪਛਾਣ ਕੇ ਜਿਹੜੇ ਉਹ ਜਿਹੜਾ ਫਿਰ ਉਹਨਾਂ ਨੇ ਇਤਲਾਹ ਕੀਤੀ ਸੀਗੀ ਪੁਲਿਸ ਨੂੰ ਵੀ ਇਹ ਸਾਡੇ ਗੁਰਸੇਵਕ ਸਿੰਘ ਉਰਫ, ਜਿਸ ਦੇ ਬੇਸ ਤੇ, ਕਿਉਂਕਿ ਉਹ ਸਾਡੇ ਕੋਲ ਉਹਦੀ ਮੁੱਢਲੀ ਇਤਲਾਹ ਸੀਗੀ ਦਰਜ ਗੁੰਮਸ਼ੁਦਗੀ ਸੰਬੰਧੀ, ਅਸੀਂ ਕਾਰਵਾਈ ਕਰਦੇ ਹੋਏ ਮੁੱਖ ਅਫਸਰ ਥਾਣਾ ਤਲਵੰਡੀ ਤੇ ਇਹਨਾਂ ਦੀ ਟੀਮ ਨੇ ਬੜੀ ਮਿਹਨਤ ਕਰਦੇ ਹੋਏ ਇਸ ਵਿਅਕਤੀ ਜਿਹੜੀ ਹੈਗੀ ਹੈ ਉਹਦੀ ਜਿਹੜਾ ਹੈਗਾ ਪੂਰੀ ਪੜਤਾਲ ਕਰਨ ਤੋਂ ਬਾਅਦ ਇਹ ਪਾਇਆ ਵੀ ਇਹ ਜਿਹੜਾ ਹੈਗਾ ਇੱਕ ਜਿਹੜਾ ਬਲਾਈਂਡ, ਜਿਹੜਾ ਕਿ ਇਹਦੇ ਨਾਲ ਕੁਝ ਬੰਦੇ ਜਿਹੜੇ ਹੈਗੇ ਆ ਇਹਨੂੰ ਆਪਣੇ ਨਾਲ ਲੈ ਗਏ ਸੀਗੇ, ਉਹਨਾਂ ਨੇ ਇਹਦਾ ਮਰਡਰ ਕਰਤਾ ਸੀ।
ਕੀ ਰੰਜਿਸ਼ ਹੈ?
ਇਹਦੇ ਵਿੱਚ ਇਹ ਜਿਹੜੇ ਚਾਰ ਵਿਅਕਤੀ ਹੈ, ਇਹਦੇ ਵਿੱਚ ਇੱਕ ਅਮਨ ਸਿੰਘ ਅਮਨਾ ਤੇ ਪੁੱਤਰ ਗੇਂਦਾ ਸਿੰਘ ਵਾਸੀ ਕੱਲੋ, ਸੁਖਪ੍ਰੀਤ ਸਿੰਘ ਪੁੱਤਰ ਜਗਸੀਰ ਸਿੰਘ ਵਾਸੀ ਜੋਧਪੁਰ ਪਾਖਰ, ਮੰਨੂ ਸਿੰਘ ਪੁੱਤਰ ਇਕਬਾਲ ਸਿੰਘ ਵਾਸੀ ਜੋਧਪੁਰ ਪਾਖਰ ਤੇ ਇੱਕ ਇਹ ਲੇਡੀ ਹੈ ਜਿਹੜੀ ਇਹਦੀ ਘਰ ਵਾਲੀ ਹੈ ਮਨਪ੍ਰੀਤ ਕੌਰ, ਪਤਨੀ ਗੁਰਸੇਵਕ ਸਿੰਘ ਉਰਫ ਗੱਗੂ, ਪੁੱਤਰ ਮੇਜਰ ਸਿੰਘ ਵਾਸੀ ਕਲੋਨੀਆ ਭਾਗੀ ਪੱਤੀ ਭਾਗੀ ਬੰਦਰ। ਇਹ ਅਮਨਾ ਸਿੰਘ ਜਿਹੜਾ ਹੈਗਾ ਇਹ ਇਹਦਾ ਮ੍ਰਿਤਕ ਦਾ ਸਾਲਾ ਹੈ, ਜਿਹੜਾ ਇਹਨੂੰ ਉਸ ਦਿਨ ਨਾਲ ਲੈ ਕੇ ਗਿਆ ਸੀਗਾ।
ਕੀ ਰੰਜਿਸ਼, ਵਜ੍ਹਾ ਰੰਜਿਸ਼ ਕੀ ਹੈ ਸਰ? ਆਪਣੇ ਸਾਲੇ ਨੂੰ ਮਾਰਤਾ, ਘਰ ਵਾਲੇ ਵੀ ਪਿੱਛੇ ਇਨਵੋਲਵ ਸੀ, ਯਾਨੀ ਭੈਣ ਭਰਾਵਾਂ ਨੇ ਰਲ ਕੇ ਆਪਦੇ ਜਮਾਈ ਨੂੰ ਮਾਰਤਾ।
ਮੁੱਢਲੀ ਤਫਤੀਸ਼ 'ਚ ਇਹਦੇ 'ਚ ਇਹ ਸਾਹਮਣੇ ਆਇਆ ਵੀ ਇਹ ਜਿਹੜਾ ਗੁਰਸੇਵਕ ਸਿੰਘ ਉਰਫ ਗੱਗੂ ਹੈ, ਇਹਦੇ ਕੁਝ ਦਿਨ ਪਹਿਲਾਂ ਸੱਟਾਂ ਲੱਗੀਆਂ ਸੀਗੀਆਂ ਕਿਸੇ ਕਾਰਨ ਕਰਕੇ, ਤੇ ਉਹਦੇ 'ਚ ਇਹਨਾਂ ਨੇ ਇੱਕ ਪੋਸਟ ਪਾਈ ਸੀਗੀ, ਜਿਹਦੇ ਵਿੱਚ ਆਪਣੇ ਆਪ ਨੂੰ ਗਰੀਬ ਦੱਸਦੇ ਹੋਏ ਇਹਨਾਂ ਨੇ ਦਾਨੀ ਸੱਜਣਾ ਨੂੰ ਆਪਣਾ ਫੰਡ ਦੇਣ ਲਈ ਜਾਂ ਉਹਦੀ ਮਦਦ ਕਰਨ ਲਈ ਕਿਹਾ ਸੀਗਾ, ਜਿਹਦੇ ਬੇਸ ਤੇ ਜਿਹੜਾ ਮਤਲਬ ਇਹਨਾਂ ਦੇ ਅਕਾਊਂਟ ਦੇ ਵਿੱਚ ਜਿਹੜਾ ਇਹਦੀ ਘਰ ਵਾਲੀ ਹੈ ਮਨਪ੍ਰੀਤ ਕੌਰ ਦੇ ਘਰ ਦੇ ਵਿੱਚ ਕਰੀਬ 3 ਲੱਖ ਰੁਪਏ ਦੇ ਜਾਂ ਉਸ ਤੋਂ ਉੱਪਰ ਜਿਹੜੇ ਮਤਲਬ ਹੋਏ ਸੀਗੇ, ਜਮ੍ਹਾਂ ਹੋਏ ਸੀਗੇ ਪੈਸੇ। ਤੇ ਇਹ ਗੁਰਸੇਵਕ ਸਿੰਘ ਕਹਿੰਦਾ ਸੀਗਾ ਵੀ ਮੈਂ ਆਪਣੀ ਘਰ ਵਾਲੀ ਨੂੰ ਇਹ ਜਿੱਦ ਕਰਦਾ ਸੀ ਵੀ ਮੈਂ ਇਹ ਖਾਤਾ ਖੁਲਾ ਕੇ ਵੀ ਆਪਣੇ ਅਕਾਊਂਟ 'ਚ ਟ੍ਰਾਂਸਫਰ ਕਰਾਣੇ ਆ, ਜਿਹਨੂੰ ਦੇਖਦੇ ਹੋਏ ਜਿਹੜਾ ਹੈ ਇਹਨੇ ਮਨਪ੍ਰੀਤ ਕੌਰ ਨੇ ਆਪਣੇ ਭਰਾ ਅਮਨਾ ਸਿੰਘ ਤੇ ਉਸਦੇ ਇੱਕੋ ਸਾਲਾ ਸੁਖਪ੍ਰੀਤ ਸਿੰਘ ਪੁੱਤਰ ਜਗਸੀਰ ਸਿੰਘ, ਜਿਹੜਾ ਅਮਨਾ ਇਹਦਾ ਸਾਲਾ ਹੈ, ਤੇ ਇੱਕ ਉਹਦਾ ਦੋਸਤ ਸੀਗਾ, ਇਹਨਾਂ ਨਾਲ ਰਲ ਕੇ ਤੇ ਆਪਸ 'ਚ ਸਾਜ਼ਬਾਜ਼ ਹੋ ਕੇ ਉਹਨੂੰ ਜਿਹੜਾ ਹੈਗਾ ਉਹਦਾ ਕਤਲ ਕਰਤਾ।
ਸਰ,
ਜਿਹੜੀ ਪਤਨੀ ਸੀ, ਪਤਨੀ ਦਾ ਪੂਰੇ ਇਨਵੋਲਵੇਸ਼ਨ ਸੀ, ਜਿਹੜੀ ਪਤਨੀ ਹੈ ਮਰਵਾਈ ਮੁੱਖ ਦੋਸ਼ੀ?
ਹਾਂ, 120 ਬੀ 'ਚ ਉਹਨੂੰ ਰੱਖਿਆ ਸੀ ਤੇ ਜਿਹੜੀ ਧਾਰਾ 120 ਬੀ ਦੇ ਵਿੱਚ ਆਂਦੀ ਹੈਗੀ ਆ, ਉਹਦੇ ਵਿੱਚ ਰੱਖਿਆ ਜਾਂਦਾ ਸੀ।
ਕਿਵੇਂ ਮਾਰਿਆ ਸਰ? ਕੋਈ ਬਰਾਮਦਗੀ ਹੋਈ ਹੈ, ਕੋਈ ਅਰੈਸਟ ਕੀਤੇ ਗਏ ਬੰਦੇ?
ਇਹਦੇ ਵਿੱਚ ਮੁੱਢਲੀ ਤਫਤੀਸ਼ 'ਚ ਪਤਾ ਲੱਗਿਆ ਇਹ ਇਹਨੂੰ ਇੱਥੋਂ ਚੜਾ ਕੇ ਜਿਹੜਾ ਭਾਗੀ ਬੰਦਰ ਤੋਂ ਜਿਹੜਾ ਲੈ ਗਏ ਆਪਣੇ ਨਾਲ, ਇੱਕੋ ਮੋਟਰਸਾਈਕਲ ਤੇ ਸੀਗੇ ਤੇ ਉੱਥੇ ਜਾ ਕੇ ਇਹਨਾਂ ਨੇ ਸ਼ਰਾਬ ਵਗੈਰਾ ਤੇ ਹੋਰ ਨਸ਼ਾ ਕੀਤਾ। ਨਸ਼ਾ ਕਰਨ ਤੋਂ ਬਾਅਦ ਉਹਨੂੰ ਕੱਲੋ ਵਾਲੀ ਨਹਿਰ ਜਿਹੜੀ ਥਾਣਾ ਮੌੜ ਦੇ ਵਿੱਚ ਪੈਂਦੀ ਆ, ਉੱਥੇ ਲਿਜਾ ਕੇ ਉਹਦਾ ਜਿਹੜਾ ਹੈਗਾ ਇਹਨਾਂ ਨੇ ਮਾਰ ਕੇ ਕਤਲ ਕਰਤਾ।
ਕਿਵੇਂ ਮਾਰਿਆ? ਗਲ ਘੁੱਟਿਆ ਜਾਂ ਕੋਈ ਤੇਜ਼ ਹਥਿਆਰਾਂ ਨਾਲ ਮਾਰਿਆ ਸਰ, ਇਸ ਤਰ੍ਹਾਂ ਦੀ ਕੋਈ
ਹਾਂ, ਉਹਦੇ ਵਿੱਚ ਉਹਦੀ ਗਰਦਨ ਤੇ ਜਿਹੜੇ ਹੈਗੇ ਆ ਮੈਡੀਕਲ ਰਿਪੋਰਟ ਦੇ ਅਨੁਸਾਰ ਤੇਜ਼ ਧਾਰ ਹਥਿਆਰ ਦੀ ਸੱਟ ਹੈਗੀ ਆ, ਉਹ ਵੀ ਅਸੀਂ ਜਿਹੜਾ ਹੈਗਾ ਬਰਾਮਦ ਕਰ ਰਹੇ ਹਾਂ।
ਕਿੰਨੇ ਲੋਕਾਂ ਦੀ ਗ੍ਰਿਫਤਾਰੀ ਕੀਤੀ ਹੈ ਹੁਣ ਤੱਕ?
ਇਹਦੇ ਵਿੱਚ ਅਸੀਂ ਹਾਲ ਦੀ ਘੜੀ ਤਿੰਨ ਵਿਅਕਤੀ ਜਿਹੜੇ ਹੈਗੇ ਆ ਗ੍ਰਿਫਤਾਰ ਕਰ ਲਏ ਆ ਤੇ ਜਿਹਦੇ ਵਿੱਚ ਸੁਖਪ੍ਰੀਤ ਸਿੰਘ ਤੇ ਮੰਨੂ ਸਿੰਘ ਤੇ ਮਨਪ੍ਰੀਤ ਕੌਰ, ਇਹਨਾਂ ਨੂੰ ਅਰੈਸਟ ਕਰ ਲਿਆ। ਅਮਨੇ ਦੀ ਗ੍ਰਿਫਤਾਰੀ ਹਲੇ ਬਾਕੀ ਹੈ, ਉਹਨੂੰ ਵੀ ਸਾਨੂੰ ਉਮੀਦ ਹੈ ਅਸੀਂ ਛੇਤੀ ਗ੍ਰਿਫਤਾਰ ਕਰ ਲਾਂਗੇ।
ਸਰ, ਇਹਦਾ ਮਤਲਬ ਜਿਹੜੇ ਦਾਨੀ ਸੱਜਣਾ ਨੇ ਮਾਇਆ ਦਿੱਤੀ, ਉਹ ਵੀ ਮਤਲਬ ਮੁੱਖ ਵਜ੍ਹਾ ਕਤਲ ਦਾ ਬਣਦੇ ਬਣੇ?
ਹਾਂ, ਜਿਹੜੇ ਉਹ ਪੈਸੇ ਇਕੱਠੇ ਹੋਏ ਸੀਗੇ, ਉਹਦੇ 'ਚ ਇਹ ਦੋਨਾਂ ਦੇ ਮਨ 'ਚ ਲਾਲਚ ਆ ਗਿਆ। ਮਨਪ੍ਰੀਤ ਕੌਰ ਦੇ ਮਨ 'ਚ ਆਪਣਾ ਲਾਲਚ ਸੀਗਾ ਵੀ ਮੇਰੇ ਕੋਲ ਰਹਿਣ ਪੈਸੇ ਤੇ ਮੈਂ ਆਪਣੇ ਹਿਸਾਬ ਨਾਲ ਖਰਚਾਂ, ਤੇ ਗੁਰਸੇਵਕ ਸਿੰਘ ਦੇ ਮਨ 'ਚ ਇਹ ਲਾਲਚ ਆ ਗਿਆ ਵੀ ਮੈਨੂੰ ਪੈਸੇ ਆਏ ਆ ਤੇ ਵੀ ਮੈਂ ਆਪਣੇ ਹਿਸਾਬ ਨਾਲ ਇਹਨਾਂ ਨੂੰ
ਗੁਰਸੇਵਕ ਸਿੰਘ ਦਾ ਐਕਸੀਡੈਂਟ ਹੋ ਗਿਆ ਸਰ ਉਹ?
ਹਾਂ, ਗੁਰਸੇਵਕ ਸਿੰਘ ਦੇ ਕੁਝ ਦੇਰ ਪਹਿਲਾਂ ਸੱਟਾਂ ਲੱਗੀਆਂ ਸੀ, ਉਹ ਅਸੀਂ ਪੜਤਾਲ ਕਰ ਰਹੇ ਹਾਂ ਵੀ ਉਹ ਸੱਟਾਂ ਕਿਵੇਂ ਲੱਗੀਆਂ ਸੀਗੀਆਂ, ਉਹਦੀ ਪੜਤਾਲ ਕਰ ਰਹੇ ਹਾਂ ਅਸੀਂ।